ਉਸ ਨੂੰ ਮਜਬੂਰ ਹੋ ਕੇ ਰਾਜੇ ਦੀ ਗੱਲ ਮੰਨਣੀ ਪਈ। ਹੁਣ ਉਹ ਸੋਨੇ ਦੇ ਮਹਿਲ ਦੀ ਖੋਜ ਵਿੱਚ ਨਿਕਲਿਆ। ਕੁਝ ਦੂਰ ਚੱਲਦੇ ਹੀ ਉਸ ਨੂੰ ਉਹੀ ਲੂੰਬੜੀ ਮਿਲੀ। ਲੂੰਬੜੀ ਨੂੰ ਸਾਰੀ ਗੱਲ ਪਤਾ ਲੱਗ ਗਈ ਸੀ। ਉਸ ਨੇ ਰਾਜਕੁਮਾਰ ਨੂੰ ਕਿਹਾ, "ਜੇਕਰ ਤੂੰ ਮੇਰੀ ਗੱਲ ਮੰਨ ਲੈਂਦਾ ਤਾਂ ਨਵੀਂ ਮੁਸੀਬਤ ਗਲ ਨਾ ਪੈਂਦੀ। ਪਰ ਮੈਨੂੰ ਤੇਰੇ 'ਤੇ ਦਇਆ ਆ ਰਹੀ ਹੈ। ਮੈਂ ਤੇਰੀ ਮਦਦ ਕਰਾਂਗੀ। ਮੈਂ ਤੈਨੂੰ ਸੋਨੇ ਦੇ ਮਹਿਲ ਕੋਲ ਪਹੁੰਚਾ ਦਿੰਦੀ ਹਾਂ। ਮਹਿਲ ਦੇ ਬਾਹਰ ਇੱਕ ਪੇੜ ਹੈ, ਤੂੰ ਉਸ ਦੇ ਓਹਲੇ ਲੁਕਿਆ ਰਹੀਂ। ਜਦੋਂ ਸ਼ਾਮ ਨੂੰ ਰਾਜਕੁਮਾਰੀ ਤਲਾਅ 'ਤੇ ਨਹਾਉਣ ਆਵੇਗੀ, ਤੂੰ ਉਸ ਦਾ ਹੱਥ ਫੜ ਲਵੀਂ। ਜਿਵੇਂ ਹੀ ਤੂੰ ਉਸ ਦਾ ਹੱਥ ਜਿਵੇਂ ਹੀ ਤੂੰ ਉਸ ਨੂੰ ਹੱਥ ਲਗਾਵੇਂਗਾ, ਰਾਜਕੁਮਾਰੀ ਤੇਰੇ ਨਾਲ ਆਉਣ ਲਈ ਤਿਆਰ ਹੋ ਜਾਵੇਗੀ। ਇੱਕ ਗੱਲ ਦਾ ਧਿਆਨ ਰੱਖੀਂ, ਤੂੰ ਉਸ ਨੂੰ ਉੱਥੋਂ ਹੀ ਲੈ ਆਵੀਂ। ਉਸ ਨੂੰ ਵਾਪਸ ਮਹਿਲ ਵਿੱਚ ਨਾ ਜਾਣ ਦੇਵੀਂ। ਉਹ ਤੈਨੂੰ ਕਹੇਗੀ, ਮੈਂ ਆਪਣੇ ਮਾਂ-ਬਾਪ ਨੂੰ ਮਿਲ ਕੇ ਆਉਂਦੀ ਹਾਂ। ਤੂੰ ਉਸ ਦੀਆਂ ਗੱਲਾਂ ਵਿੱਚ ਨਾ ਆਵੀਂ, ਨਹੀਂ ਤਾਂ ਮੁਸੀਬਤ ਵਿੱਚ ਫਸ ਜਾਵੇਂਗਾ।" ਲੂੰਬੜੀ ਨੇ ਰਾਜਕੁਮਾਰ ਨੂੰ ਆਪਣੇ ਉੱਪਰ ਬਿਠਾਇਆ ਤੇ ਉੱਡਦੀ ਹੋਈ ਸੋਨੇ ਦੇ ਮਹਿਲ ਦੇ ਕੋਲ ਪਹੁੰਚਾ ਦਿੱਤਾ। ਮਹਿਲ ਕੋਲ ਪਹੁੰਚਦੇ ਹੀ ਰਾਜਕੁਮਾਰ ਇੱਕ ਪੇੜ ਦੇ ਪਿੱਛੇ ਲੁਕ ਕੇ ਬੈਠ ਗਿਆ। ਸ਼ਾਮ ਨੂੰ ਜਦੋਂ ਰਾਜਕੁਮਾਰੀ ਨਹਾਉਣ ਲਈ ਮਹਿਲ ਵਿੱਚੋਂ ਬਾਹਰ ਆਈ ਤਾਂ ਰਾਜਕੁਮਾਰ ਨੇ ਅੱਗੇ ਵਧ ਕੇ ਉਸ ਦਾ ਹੱਥ ਫੜ ਲਿਆ। ਜਿਵੇਂ ਹੀ ਰਾਜਕੁਮਾਰ ਨੇ ਉਸ ਨੂੰ ਛੂਹਿਆ, ਉਹ ਉਸ ਨਾਲ ਚੱਲਣ ਲਈ ਤਿਆਰ ਹੋ ਗਈ। ਉਹ ਕਹਿੰਦੀ, "ਰਾਜਕੁਮਾਰ, ਤੂੰ ਮੈਨੂੰ ਜਿੱਥੇ ਲੈ ਕੇ ਜਾਵੇਂਗਾ, ਮੈਂ ਚੱਲਾਂਗੀ, ਪਰ ਮੈਨੂੰ ਇੱਕ ਵਾਰ ਆਪਣੇ ਮਾਂ-ਬਾਪ ਨੂੰ ਮਿਲ ਲੈਣ ਦਿਓ।" ਰਾਜਕੁਮਾਰ ਕਹਿੰਦਾ, "ਨਹੀਂ, ਸਾਨੂੰ ਹੁਣੇ ਹੀ ਚੱਲਣਾ ਪੈਣਾ।" ਪਰ ਰਾਜਕੁਮਾਰੀ ਰੋਣ ਲੱਗ ਗਈ। ਰਾਜਕੁਮਾਰ ਤੋਂ ਇੰਨੀ ਸੋਹਣੀ ਰਾਜਕੁਮਾਰੀ ਰੋਂਦੀ ਹੋਈ ਵੇਖੀ ਨਾ ਗਈ ਤੇ ਕਹਿੰਦਾ, "ਚਲੋ। ਥੋੜ੍ਹੀ ਦੇਰ ਲਈ ਆਪਣੇ ਮਾਂ-ਬਾਪ ਨੂੰ ਮਿਲ ਕੇ ਜਲਦੀ ਹੀ ਵਾਪਸ ਆ ਜਾਣਾ।" ਜਿਵੇਂ ਹੀ ਰਾਜਕੁਮਾਰ ਨੇ ਮਹਿਲ ਵਿੱਚ ਪੈਰ ਰਾਜਕੁਮਾਰੀ ਨੇ ਮਹਿਲ ਵਿੱਚ ਪੈਰ ਰੱਖਿਆ, ਸਾਰੇ ਸਿਪਾਹੀ ਜਾਗ ਗਏ ਤੇ ਰਾਜਕੁਮਾਰ ਨੂੰ ਫੜ ਲਿਆ। ਉਹ ਉਸ ਨੂੰ ਰਾਜੇ ਕੋਲ ਲੈ ਗਏ। ਰਾਜਾ ਬਹੁਤ ਗੁੱਸੇ ਵਿੱਚ ਆ ਗਿਆ ਤੇ ਤੁਰੰਤ ਉਸ ਨੂੰ ਫਾਂਸੀ 'ਤੇ ਚਾੜ੍ਹਨ ਲਈ ਕਿਹਾ। ਰਾਜਕੁਮਾਰ ਮਿੰਨਤਾਂ ਕਰਦਾ ਰੋਣ ਲੱਗਾ ਤਾਂ ਰਾਜੇ ਨੇ ਕਿਹਾ, "ਜੇਕਰ ਤੂੰ ਮੇਰਾ ਇੱਕ ਕੰਮ ਕਰ ਦੇਵੇਂ। ਸਾਡੇ ਮਹਿਲ ਦੇ ਸਾਹਮਣੇ ਇੱਕ ਵੱਡਾ ਪਹਾੜ ਹੈ। ਜੇਕਰ ਤੂੰ ਇਸ ਨੂੰ ਅੱਠ ਦਿਨਾਂ ਵਿੱਚ ਸਾਫ਼ ਕਰ ਦੇਵੇਂ ਤਾਂ ਮੈਂ ਰਾਜਕੁਮਾਰੀ ਦਾ ਵਿਆਹ ਤੇਰੇ ਨਾਲ ਕਰ ਦੇਵਾਂਗਾ। ਇਹ ਮਹਿਲ ਦੀ ਸੁੰਦਰਤਾ ਨੂੰ ਘਟਾਉਂਦਾ ਹੈ। ਇਹ ਪਹਾੜ ਮਹਿਲ ਦੇ ਬਿਲਕੁਲ ਸਾਹਮਣੇ ਹੈ।" ਰਾਜਕੁਮਾਰ ਬਾਹਰ ਆ ਕੇ ਪਹਾੜ ਨੂੰ ਵੇਖਣ ਲੱਗਿਆ। ਉਹ ਸੋਚਣ ਲੱਗਿਆ, ਐਡੇ ਵੱਡੇ ਪਹਾੜ ਨੂੰ ਅੱਠ ਦਿਨਾਂ ਵਿੱਚ ਕਿਵੇਂ ਸਾਫ਼ ਕਰੇਗਾ?
ਉਹ ਪਹਾੜ ਨੂੰ ਪੱਟਣਾ ਸ਼ੁਰੂ ਕਰ ਦਿੰਦਾ ਹੈ। ਸੱਤ ਦਿਨ ਬੀਤ ਜਾਂਦੇ ਹਨ, ਪਹਾੜ ਦਾ ਇੱਕ ਕੋਨਾ ਹੀ ਸਾਫ਼ ਹੁੰਦਾ ਹੈ। ਉਹ ਦੁਖੀ ਹੋ ਕੇ ਬੈਠ ਗਿਆ। ਉਸ ਨੂੰ ਹੁਣ ਆਪਣੇ ਆਪ 'ਤੇ ਬਹੁਤ ਗੁੱਸਾ ਆ ਰਿਹਾ ਸੀ। ਉਹ ਮਨੇ ਮਨ ਕਹਿਣ ਲੱਗਿਆ, ਜੇਕਰ ਮੈਂ ਲੂੰਬੜੀ ਦੀ ਗੱਲ ਮੰਨ ਲੈਂਦਾ ਤਾਂ ਮੈਨੂੰ ਇਹ ਮੁਸੀਬਤ ਦਾ ਸਾਹਮਣਾ ਨਾ ਕਰਨਾ ਪੈਂਦਾ। ਲੂੰਬੜੀ ਮੈਨੂੰ ਹਰ ਵਾਰ ਠੀਕ ਸਲਾਹ ਦਿੰਦੀ ਹੈ ਤੇ ਮੈਂ ਹਰ ਵਾਰ ਉਸ ਦੀ ਸਲਾਹ ਨਾ ਮੰਨ ਨਵੀਂ ਤੋਂ ਨਵੀਂ ਮੁਸੀਬਤ ਵਿੱਚ ਫਸ ਜਾਂਦਾ ਹਾਂ। ਰਾਜਕੁਮਾਰ ਸਿਰ ਝੁਕਾ ਕੇ ਬੈਠਿਆ ਸੀ। ਅਚਾਨਕ ਉਸ ਨੂੰ ਆਪਣੇ ਪੈਰਾਂ ਕੋਲ ਲੂੰਬੜੀ ਦੀ ਪੂਛ ਹਿੱਲਦੀ ਵਿਖਾਈ ਦਿੱਤੀ। ਲੂੰਬੜੀ ਕਹਿੰਦੀ, ਕਿਉਂ ਬਈ, ਕੀ ਹਾਲ ਹੈ? ਬਸ ਇਸ ਵਾਰ ਮੈਂ ਤੇਰੀ ਮਦਦ ਕਰਦੀ ਹਾਂ। ਪਰ ਮੈਂ ਤੈਨੂੰ ਸੱਤ ਦਿਨ ਲਗਾਤਾਰ ਪਹਾੜ ਖੋਦਦੇ ਹੋਏ ਵੇਖਿਆ ਹੈ। ਮੈਨੂੰ ਦਇਆ ਆ ਗਈ ਹੈ। ਮੈਂ ਤੇਰੀ ਮਦਦ ਲਈ ਆ ਗਈ। ਹੁਣ ਰਾਜਕੁਮਾਰ ਨੇ ਸੋਚ ਲਿਆ ਸੀ ਕਿ ਉਹ ਲੂੰਬੜੀ ਦੀ ਸਾਰੀ ਗੱਲ ਮੰਨੇਗਾ। ਲੂੰਬੜੀ ਕਹਿੰਦੀ, ਤੂੰ ਬਹੁਤ ਥੱਕ ਗਿਆ ਹੈ, ਜਾ ਕੇ ਸੌਂ ਜਾ। ਰਾਜਕੁਮਾਰ ਨੇ ਉਵੇਂ ਹੀ ਕੀਤਾ। ਉਹ ਜਾ ਕੇ ਸੌਂ ਗਿਆ। ਜਦੋਂ ਅਗਲੇ ਦਿਨ ਉੱਠਿਆ ਤਾਂ ਪਹਾੜ ਦਾ ਨਾਮੋ ਨਿਸ਼ਾਨ ਨਹੀਂ ਸੀ। ਮਹਿਲ ਦਾ ਪੂਰਾ ਸੁੰਦਰ ਦ੍ਰਿਸ਼ ਵਿਖਾਈ ਦੇ ਰਿਹਾ ਸੀ। ਹੁਣ ਉਹ ਸਿੱਧਾ ਰਾਜੇ ਕੋਲ ਗਿਆ ਤੇ ਰਾਜੇ ਨੇ ਖੁਸ਼ ਹੋ ਕੇ ਆਪਣੇ ਵਾਅਦੇ ਅਨੁਸਾਰ ਰਾਜਕੁਮਾਰੀ ਦਾ ਵਿਆਹ ਉਸ ਨਾਲ ਕਰ ਦਿੱਤਾ। ਰਾਜਕੁਮਾਰ ਰਾਜਕੁਮਾਰੀ ਨੂੰ ਲੈ ਕੇ ਲੂੰਬੜੀ ਲੂੰਬੜੀ ਕੋਲ ਪਹੁੰਚਿਆ ਤੇ ਲੂੰਬੜੀ ਨੇ ਉਸ ਨੂੰ ਵਧਾਈ ਦਿੱਤੀ। ਹੁਣ ਤੈਨੂੰ ਸੋਨੇ ਦਾ ਘੋੜਾ ਤੇ ਸੋਨੇ ਦੀ ਚਿੜੀ ਵੀ ਹਾਸਲ ਕਰਨੀ ਚਾਹੀਦੀ ਹੈ। ਤੂੰ ਹੀ ਉਹਨਾਂ ਦਾ ਅਸਲੀ ਹੱਕਦਾਰ ਹੈ। ਤਾਂ ਉਹ ਕਹਿੰਦਾ, ਹੁਣ ਮੈਨੂੰ ਉਹ ਕਿਵੇਂ ਮਿਲ ਸਕਦੇ ਹਨ? ਰਾਜਕੁਮਾਰੀ ਦਾ ਤਾਂ ਮੇਰੇ ਨਾਲ ਵਿਆਹ ਹੋ ਗਿਆ ਹੈ। ਹੁਣ ਰਾਜਾ ਮੈਨੂੰ ਸੋਨੇ ਦਾ ਘੋੜਾ ਘੋੜਾ ਕਿਉਂ ਦੇਵੇਗਾ? ਤਾਂ ਉਹ ਕਹਿੰਦੀ, ਇਹ ਗੱਲ ਰਾਜੇ ਨੂੰ ਨਾ ਦੱਸੀਂ। ਸੋਨੇ ਦਾ ਘੋੜਾ ਲੈ, ਬਸ ਤੂੰ ਰਾਜਕੁਮਾਰੀ ਨੂੰ ਉੱਥੇ ਛੱਡਣ ਦਾ ਨਾਟਕ ਕਰੀਂ ਤੇ ਸਭ ਨੂੰ ਮਿਲ ਕੇ ਜਦ ਸਭ ਤੋਂ ਆਖਿਰ ਵਿੱਚ ਤੂੰ ਰਾਜਕੁਮਾਰੀ ਤੋਂ ਵਿਦਾ ਲਵੀਂ ਤੇ ਉਸ ਨੂੰ ਫੜ ਕੇ ਘੋੜੇ 'ਤੇ ਬਿਠਾ ਲਵੀਂ। ਇਹ ਸੋਨੇ ਦਾ ਘੋੜਾ ਇੰਨਾ ਤੇਜ਼ ਹੈ ਕਿ ਦੁਨੀਆ ਦਾ ਕੋਈ ਵੀ ਘੋੜਾ ਇਸ ਦਾ ਮੁਕਾਬਲਾ ਨਹੀਂ ਕਰ ਸਕਦਾ। ਹੁਣ ਪਹਿਲਾਂ ਤੂੰ ਇੰਨਾ ਕੰਮ ਕਰ, ਬਾਕੀ ਦੱਸਦੀ ਹਾਂ। ਰਾਜਕੁਮਾਰ ਨੇ ਲੂੰਬੜੀ ਦੇ ਕਹਿਣ ਅਨੁਸਾਰ ਹੀ ਕੀਤਾ। ਰਾਜਕੁਮਾਰੀ ਵੇਖ ਰਾਜਾ ਬਹੁਤ ਖੁਸ਼ ਹੋਇਆ। ਰਾਜਕੁਮਾਰ ਨੇ ਸਭ ਤੋਂ ਪਹਿਲਾਂ ਸਭ ਤੋਂ ਆਖਿਰ 'ਤੇ ਰਾਜਕੁਮਾਰੀ ਤੋਂ ਵਿਦਾ ਲਈ ਤੇ ਉਸ ਨੂੰ ਘੋੜੇ 'ਤੇ ਬਿਠਾ ਲਿਆ। ਹੁਣ ਉਹ ਫਿਰ ਜੰਗਲ ਵਿੱਚ ਲੂੰਬੜੀ ਨੂੰ ਮਿਲਿਆ। ਫਿਰ ਲੂੰਬੜੀ ਕਹਿੰਦੀ, ਜਿਵੇਂ ਹੀ ਰਾਜਾ ਤੈਨੂੰ ਚਿੜੀ ਦਾ ਪਿੰਜਰਾ ਫੜਾਵੇਗਾ, ਤੂੰ ਪਿੰਜਰਾ ਫੜ ਕੇ ਘੋੜਾ ਦੌੜਾ ਲਵੀਂ, ਤੈਨੂੰ ਕੋਈ ਨਹੀਂ ਫੜ ਸਕੇਗਾ। ਇਸ ਵਾਰ ਵੀ ਰਾਜਕੁਮਾਰ ਨੇ ਉਵੇਂ ਹੀ ਕੀਤਾ ਜਿਵੇਂ ਲੂੰਬੜੀ ਨੇ ਕਿਹਾ ਸੀ। ਉਹ ਫਿਰ ਲੂੰਬੜੀ ਨੂੰ ਮਿਲਿਆ ਤੇ ਉਸ ਦਾ ਧੰਨਵਾਦ ਕੀਤਾ ਤੇ ਕਹਿੰਦਾ, ਦੱਸ ਮੈਂ ਤੇਰੇ ਲਈ ਕੀ ਕਰ ਸਕਦਾ ਹਾਂ? ਤੂੰ ਮੇਰੀ ਮੌਤ ਬਹੁਤ ਮਦਦ ਕੀਤੀ ਹੈ। ਜੇਕਰ ਮੈਂ ਤੇਰੇ ਕਿਸੇ ਕੰਮ ਆ ਸਕਾਂ ਤਾਂ ਮੈਨੂੰ ਬਹੁਤ ਖੁਸ਼ੀ ਹੋਵੇਗੀ। ਤਾਂ ਲੂੰਬੜੀ ਕਹਿੰਦੀ, ਤੂੰ ਤੂੰ ਤੀਰ ਉਠਾ ਤੇ ਮੈਨੂੰ ਮਾਰ ਦੇ। ਤਾਂ ਰਾਜਕੁਮਾਰ ਕਹਿੰਦਾ, ਨਹੀਂ, ਮੈਂ ਅਜਿਹਾ ਨਹੀਂ ਕਰ ਸਕਦਾ। ਲੂੰਬੜੀ ਕਹਿੰਦੀ, ਠੀਕ ਹੈ, ਮੇਰੀਆਂ ਦੋ ਗੱਲਾਂ ਦਾ ਧਿਆਨ ਰੱਖੀਂ। ਇੱਕ ਤਾਂ ਕਿਸੇ ਖੂਹ ਦੀ ਕੰਧ 'ਤੇ ਨਾ ਬੈਠੀਂ, ਦੂਜਾ ਅਜਿਹੇ ਲੋਕਾਂ 'ਤੇ ਧਨ ਖਰਚ ਨਾ ਕਰੀਂ ਜਿਨ੍ਹਾਂ ਨੂੰ ਫਾਂਸੀ ਹੋਣ ਵਾਲੀ ਹੋਵੇ। ਇਹ ਸੁਣ ਉਹ ਚੱਲ ਪਿਆ। ਸੋਨੇ ਦੇ ਘੋੜੇ 'ਤੇ ਹਵਾ ਨਾਲ ਗੱਲਾਂ ਕਰਦਾ, ਰਾਜਕੁਮਾਰੀ ਤੇ ਸੋਨੇ ਦੀ ਚਿੜੀ। ਉਹ ਚੱਲਦਾ ਚੱਲਦਾ ਪਿੰਡ ਵਿੱਚ ਪਹੁੰਚਿਆ ਜਿੱਥੇ ਦੋ ਧਰਮਸ਼ਾਲਾ ਸਨ। ਇੱਕ ਪਾਸੇ ਲੋਕਾਂ ਦਾ ਬਹੁਤ ਇਕੱਠ ਹੋਇਆ ਪਿਆ ਸੀ। ਉਹ ਘੋੜੇ ਤੋਂ ਉਤਰਿਆ ਤੇ ਦੇਖਣ ਲਈ ਗਿਆ ਕੀ ਹੋ ਰਿਹਾ ਹੈ, ਤਾਂ ਉਸਨੇ ਵੇਖਿਆ ਦੋ ਵਿਅਕਤੀਆਂ ਨੂੰ ਫਾਂਸੀ ਦਿੱਤੀ ਜਾ ਰਹੀ ਹੈ। ਜਦੋਂ ਉਸਨੇ ਧਿਆਨ ਨਾਲ ਵੇਖਿਆ, ਇਹ ਦੋਵੇਂ ਉਸ ਦੇ ਵੱਡੇ ਭਰਾ ਸਨ। ਉਹ ਉੱਥੇ ਹੀ ਰਹੇ, ਜੂਆ ਖੇਡਦੇ ਰਹੇ ਤੇ ਲੋਕਾਂ ਨਾਲ ਲੜਦੇ ਰਹਿੰਦੇ ਤੇ ਹੋਰ ਵੀ ਬਹੁਤ ਪੁੱਠੇ ਸਿੱਧੇ ਕੰਮ ਕਰਦੇ ਸਨ, ਜਿਨ੍ਹਾਂ ਤੋਂ ਤੰਗ ਆ ਕੇ ਲੋਕਾਂ ਨੇ ਉਹਨਾਂ ਨੂੰ ਫਾਂਸੀ ਦੇਣ ਦੀ ਸਲਾਹ ਕੀਤੀ। ਰਾਜਕੁਮਾਰ ਆਪਣੇ ਸਾਹਮਣੇ ਆਪਣੇ ਭਰਾਵਾਂ ਨੂੰ ਫਾਂਸੀ 'ਤੇ ਚੜ੍ਹਦਾ ਨਹੀਂ ਵੇਖ ਸਕਦਾ ਸੀ। ਉਸਨੇ ਲੋਕਾਂ ਨੂੰ ਕਿਹਾ, ਤੁਸੀਂ ਮੈਥੋਂ ਪੈਸੇ ਲੈ ਲਵੋ ਤੇ ਇਹਨਾਂ ਨੂੰ ਛੱਡ ਦਿਓ। ਰਾਜਕੁਮਾਰ ਦੇ ਬਾਰ-ਬਾਰ ਕਹਿਣ 'ਤੇ ਲੋਕਾਂ ਨੇ ਉਹਨਾਂ ਨੂੰ ਛੱਡਣ ਲਈ ਤਿਆਰ ਹੋ ਗਏ। ਰਾਜਕੁਮਾਰ ਆਪਣੇ ਭਰਾਵਾਂ ਨੂੰ ਲੈ ਕੇ ਅੱਗੇ ਚੱਲਿਆ। ਰਸਤੇ ਵਿੱਚ ਇੱਕ ਖੂਹ ਮਿਲਿਆ। ਉਹਨਾਂ ਨੇ ਸੋਚਿਆ, ਹੁਣ ਕੁਝ ਦੇਰ ਇੱਥੇ ਆਰਾਮ ਕੀਤਾ ਜਾਵੇ। ਉਹਨਾਂ ਨੇ ਖੂਹ ਦਾ ਠੰਡਾ ਪਾਣੀ ਪੀਤਾ। ਰਾਜਕੁਮਾਰ ਭੁੱਲ ਗਿਆ ਸੀ ਕਿ ਲੂੰਬੜੀ ਨੇ ਉਸਨੂੰ ਕਿਹਾ ਸੀ ਕਿ ਘੋੜੇ ਤੋਂ ਉਤਰ, ਖੂਹ ਦੀ ਦੀਵਾਰ 'ਤੇ ਨਾ ਬੈਠੀਂ, ਤੇ ਉਹ ਆਰਾਮ ਕਰਨ ਲੱਗਿਆ। ਉਸਦੇ ਦੋਵੇਂ ਭਰਾਵਾਂ ਨੇ ਉਹ ਖੂਹ ਦੀ ਦੀਵਾਰ 'ਤੇ ਬੈਠ ਕੇ ਆਰਾਮ ਕਰਨ ਲੱਗਿਆ। ਉਸਦੇ ਦੋਵੇਂ ਭਰਾਵਾਂ ਨੇ ਮੌਕਾ ਮਿਲਦੇ ਹੀ ਉਸਨੂੰ ਖੂਹ ਵਿੱਚ ਧੱਕਾ ਦੇ ਦਿੱਤਾ। ਉਸਦੇ ਬਾਅਦ ਉਹਨਾਂ ਨੇ ਰਾਜਕੁਮਾਰੀ ਨੂੰ ਘੋੜੇ 'ਤੇ ਬਿਠਾਇਆ ਤੇ ਸੋਨੇ ਦੀ ਚਿੜੀ ਦਾ ਪਿੰਜਰਾ ਲੈ ਉੱਥੋਂ ਚਲੇ ਗਏ। ਕੁਝ ਹੀ ਦੇਰ ਬਾਅਦ ਉਹ ਆਪਣੇ ਰਾਜ ਵਿੱਚ ਪਹੁੰਚ ਗਏ। ਉਹਨਾਂ ਨੇ ਪਹੁੰਚ ਕੇ ਰਾਜੇ ਨੂੰ ਕਿਹਾ, ਅਸੀਂ ਸੋਨੇ ਦੀ ਚਿੜੀ ਫੜ ਲਿਆਏ ਹਾਂ ਤੇ ਇਸ ਚਿੜੀ ਨੇ ਹੀ ਸੋਨੇ ਦੇ ਸੇਬ ਚੋਰੀ ਕੀਤੇ ਸਨ। ਇਸ ਦੇ ਨਾਲ ਹੀ ਅਸੀਂ ਇਹ ਸੋਨਾ ਦਾ ਸੋਨੇ ਦਾ ਘੋੜਾ ਤੇ ਰਾਜਕੁਮਾਰ ਵੀ ਲਿਆਏ ਹਾਂ। ਰਾਜਾ ਬਹੁਤ ਖੁਸ਼ ਹੋਇਆ।
ਸਾਰੇ ਰਾਜ ਦੇ ਲੋਕ ਖੁਸ਼ੀਆਂ ਮਨਾ ਰਹੇ ਸਨ, ਪਰ ਰਾਜਕੁਮਾਰੀ ਖੁਸ਼ ਨਹੀਂ ਸੀ। ਉਹ ਸਾਰਾ-ਸਾਰਾ ਦਿਨ ਰੋਂਦੀ ਰਹਿੰਦੀ ਸੀ। ਉਸਨੇ ਖਾਣਾ-ਪੀਣਾ ਛੱਡ ਦਿੱਤਾ ਸੀ। ਇਸੇ ਤਰ੍ਹਾਂ ਘੋੜੇ ਨੇ ਵੀ ਦਾਣਾ-ਪਾਣੀ ਬੰਦ ਕਰ ਦਿੱਤਾ ਸੀ ਤੇ ਸੋਨੇ ਦੀ ਚਿੜੀ ਵੀ ਉਦਾਸ ਰਹਿਣ ਲੱਗੀ। ਰਾਜੇ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਨਾ ਰਾਜਕੁਮਾਰੀ ਖੁਸ਼ ਰਹੀ ਤੇ ਨਾ ਹੀ ਸੋਨੇ ਦੀ ਚਿੜੀ ਤੇ ਨਾ ਹੀ ਸੋਨੇ ਦਾ ਘੋੜਾ। ਨਾ ਹੀ ਸੋਨੇ ਦਾ ਘੋੜਾ। ਉੱਧਰ ਛੋਟਾ ਰਾਜਕੁਮਾਰ ਖੂਹ ਵਿੱਚ ਡਿੱਗਣ ਨਾਲ ਮਰਿਆ ਨਹੀਂ ਸੀ। ਖੂਹ ਵਿੱਚ ਪਾਣੀ ਬਹੁਤ ਘੱਟ ਸੀ। ਖੂਹ ਵਿੱਚ ਬੈਠਾ-ਬੈਠਾ ਆਪਣੀ ਕਿਸਮਤ ਨੂੰ ਕੋਸ ਰਿਹਾ ਸੀ। ਹੁਣ ਇਸ ਨੂੰ ਫਿਰ ਉਸੇ ਲੂੰਬੜੀ ਦੀ ਯਾਦ ਆਈ ਤੇ ਉਹ ਪਛਤਾਉਣ ਲੱਗਾ। ਰਾਜਕੁਮਾਰ ਨੇ ਲੂੰਬੜੀ ਨੂੰ ਬਹੁਤ ਯਾਦ ਕੀਤਾ ਤੇ ਆਪਦੀਆਂ ਗੱਲਾਂ 'ਤੇ ਪਛਤਾਉਂਦਾ ਰਿਹਾ। ਲੂੰਬੜੀ ਉਸ ਖੂਹ ਦੇ ਕੋਲ ਆਈ ਤੇ ਤੇ ਰਾਜਕੁਮਾਰ ਨੂੰ ਕਹਿੰਦੀ, "ਰਾਜਕੁਮਾਰ, ਮੈਂ ਤੈਨੂੰ ਬਹੁਤ ਸਮਝਾਇਆ ਸੀ, ਪਰ ਕੋਈ ਨਾ। ਹੁਣ ਆਖਰੀ ਵਾਰ ਤੇਰੀ ਮਦਦ ਕਰ ਦਿੰਦੀ ਹਾਂ।" ਉਸਨੇ ਆਪਣੀ ਪੂਛ ਖੂਹ ਵਿੱਚ ਛੱਡੀ। ਦੇਖਦੇ ਹੀ ਦੇਖਦੇ ਪੂਛ ਬਹੁਤ ਲੰਬੀ ਹੋ ਗਈ ਤੇ ਰਾਜਕੁਮਾਰ ਤੱਕ ਪਹੁੰਚ ਗਈ। ਰਾਜਕੁਮਾਰ ਪੂਛ ਫੜ ਕੇ ਖੂਹ ਵਿੱਚੋਂ ਬਾਹਰ ਨਿਕਲ ਆਇਆ ਤੇ ਆਪਣੇ ਰਾਜ ਵੱਲ ਚੱਲ ਪਿਆ। ਉਸਨੇ ਰਾਹ ਰਸਤੇ ਵਿੱਚ ਆਪਣੀ ਪੋਸ਼ਾਕ ਇੱਕ ਭਿਖਾਰੀ ਨੂੰ ਦੇ ਦਿੱਤੀ ਤੇ ਉਸਦੇ ਕੱਪੜੇ ਆਪ ਪਾ ਲਏ। ਇਸ ਤਰ੍ਹਾਂ ਉਹ ਆਪਣੇ ਰਾਜ ਵਿੱਚ ਪਹੁੰਚ ਗਿਆ। ਘੋੜਾ ਬਹੁਤ ਹੀ ਖੁਸ਼ ਸੀ। ਉਸਨੇ ਦਾਣਾ-ਪਾਣੀ ਖਾਣਾ ਸ਼ੁਰੂ ਕਰ ਦਿੱਤਾ। ਸੋਨੇ ਦੀ ਚਿੜੀ ਖੁਸ਼ੀ ਵਿੱਚ ਗੀਤ ਗਾਉਣ ਲੱਗੀ। ਰਾਜਕੁਮਾਰੀ ਨੇ ਆਪਣੇ ਹੰਝੂ ਪੂੰਝ ਦਿੱਤੇ ਸਨ। ਇਹ ਵੇਖ ਕੇ ਰਾਜਾ ਬਹੁਤ ਹੀ ਹੈਰਾਨ ਸੀ। ਤਾਂ ਰਾਜਕੁਮਾਰੀ ਨੇ ਕਿਹਾ, "ਮੈਂ ਤੁਹਾਨੂੰ ਪਹਿਲਾਂ ਹੀ ਬਹੁਤ ਵਾਰ ਕਿਹਾ ਹੈ ਕਿ ਤੁਹਾਡੇ ਦੋਵੇਂ ਪੁੱਤਰ ਝੂਠ ਬੋਲ ਰਹੇ ਹਨ। ਇਹਨਾਂ ਨੇ ਛੋਟੇ ਰਾਜਕੁਮਾਰ ਨੂੰ ਖੂਹ ਵਿੱਚ ਧੱਕਾ ਦਿੱਤਾ। ਸੋਨੇ ਦੀ ਚਿੜੀ, ਸੋਨੇ ਦਾ ਘੋੜਾ ਤੇ ਮੈਂ ਸਭ ਛੋਟੇ ਰਾਜਕੁਮਾਰ ਹੀ ਲੈ ਕੇ ਆਇਆ ਸੀ।" ਰਾਜੇ ਨੇ ਵੀ ਆਪਣੇ ਪੁੱਤਰ ਨੂੰ ਪਹਿਚਾਣ ਲਿਆ। ਹੁਣ ਉਹ ਸਮਝ ਗਿਆ ਸੀ ਕਿ ਛੋਟਾ ਪੁੱਤਰ ਬਹੁਤ ਹੀ ਬਹਾਦਰ ਹੈ। ਉਸਨੇ ਦੋਵੇਂ ਵੱਡੇ ਰਾਜਕੁਮਾਰਾਂ ਨੂੰ ਰਾਜ ਨਿਕਾਲਾ ਦੇ ਦਿੱਤਾ ਸੀ। ਰਾਜਕੁਮਾਰੀ ਲੂੰਬੜੀ ਰਾਜਕੁਮਾਰ ਲੂੰਬੜੀ ਨੂੰ ਬਹੁਤ ਹੀ ਯਾਦ ਕਰਦਾ ਸੀ। ਇੱਕ ਦਿਨ ਉਹ ਜੰਗਲ ਵਿੱਚ ਉਸਦੀ ਤਲਾਸ਼ ਲਈ ਗਿਆ। ਬਹੁਤ ਲੱਭਣ ਤੋਂ ਬਾਅਦ ਉਸਨੇ ਇੱਕ ਪੇੜ ਹੇਠ ਉਸ ਲੂੰਬੜੀ ਨੂੰ ਚੁੱਪਚਾਪ ਬੈਠੇ ਦੇਖਿਆ। ਲੂੰਬੜੀ ਬਹੁਤ ਹੀ ਉਦਾਸ ਸੀ ਤੇ ਪਹਿਲਾਂ ਨਾਲੋਂ ਬਹੁਤ ਕਮਜ਼ੋਰ ਹੋ ਗਈ ਸੀ। ਰਾਜਕੁਮਾਰ ਉਸਨੂੰ ਵੇਖ ਕੇ ਉਸਨੂੰ ਪਹਿਚਾਣ ਲਿਆ ਤੇ ਪੁੱਛਿਆ, "ਦੱਸੋ ਰਾਜਕੁਮਾਰ, ਅੱਜ ਇੱਧਰ ਕਿਵੇਂ ਆਉਣਾ ਹੋਇਆ?" ਰਾਜਕੁਮਾਰ ਕਹਿੰਦਾ, "ਮੈਂ ਤੈਨੂੰ ਆਪਣੇ ਨਾਲ ਲਿਜਾਣ ਆਇਆ ਹਾਂ। ਤੂੰ ਮੇਰੇ ਬਾਗ ਵਿੱਚ ਆਰਾਮ ਨਾਲ ਰਹੀਂ। ਉੱਥੇ ਤੈਨੂੰ ਕੋਈ ਸਮੱਸਿਆ ਨਹੀਂ ਹੋਵੇਗੀ।"
ਲੂੰਬੜੀ ਨੇ ਕਿਹਾ, "ਰਾਜਕੁਮਾਰ, ਜੇ ਤੂੰ ਮੇਰੀ ਸਮੱਸਿਆ ਹੱਲ ਕਰਨਾ ਚਾਹੁੰਦਾ ਹੈ ਤਾਂ ਮੇਰੇ ਤੀਰ ਮਾਰ ਦੇ। ਅਸਲ ਵਿੱਚ ਮੈਂ ਇੱਕ ਰਾਜਕੁਮਾਰ ਹਾਂ। ਉਸੇ ਦੇਸ਼ ਦਾ ਰਾਜਕੁਮਾਰ ਜਿੱਥੋਂ ਦੀ ਰਾਜਕੁਮਾਰੀ ਨਾਲ ਤੇਰਾ ਵਿਆਹ ਹੋਇਆ ਹੈ। ਮੈਨੂੰ ਇੱਕ ਜਾਦੂਗਰਨੀ ਨੇ ਆਪਣੇ ਜਾਦੂ ਨਾਲ ਲੂੰਬੜੀ ਬਣਾ ਦਿੱਤਾ ਹੈ।" ਛੋਟੇ ਰਾਜਕੁਮਾਰ ਨੇ ਝੱਟ ਹੀ ਤੀਰ ਮਾਰਿਆ ਤੇ ਲੂੰਬੜੀ ਵਿੱਚੋਂ ਰਾਜਕੁਮਾਰ ਬਾਹਰ ਆਇਆ। ਦੋਵੇਂ ਰਾਜਕੁਮਾਰ ਗਲੇ ਮਿਲੇ ਤੇ ਰਾਜਕੁਮਾਰੀ ਵੀ ਆਪਣੇ ਭਰਾ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਤੇ ਸਭ ਖੁਸ਼ੀ-ਖੁਸ਼ੀ ਰਹਿਣ ਲੱਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।